ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਬੇਅੰਤ ਵਰੀਵਾਲਾ ਦੁਆਰਾ ਲਿਖੇ ਗਏ ਨਾਵਲ ਟਾਹਲੀ ਵਾਲਾ ਖੇਤ ਦਾ ਭਾਗ ਦੂਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਬਚਨ ਕੌਰ ਦੀ ਝੋਲੀ 'ਚ ਪਈ ਨਸੀਰਾ ਮਰੀ ਪਈ ਆਪਣੀ ਮਾਂ ਵੱਲ ਬਾਹਾਂ ਹਿਲਾ ਰਹੀ ਸੀ। ਉਸ ਨੂੰ ਭੁੱਖ ਲੱਗੀ ਸੀ ਤੇ ਮਾਂ ਕੋਲੋਂ ਦੁੱਧ ਚੁੰਘਣਾ ਚਾਹੁੰਦੀ ਸੀ, ਪਰ ਉਸ ਮਾਸੂਮ ਨੂੰ ਕੀ ਖਬਰ ਸੀ ਕਿ ਉਸ ਨੂੰ ਦੁੱਧ ਚੁੰਘਾਉਣ ਵਾਲੀ ਤਾਂ ਚੰਦਰੀ ਆਜ਼ਾਦੀ ਦੀ ਹਨੇਰੀ ਨੇ ਖਾ ਲਈ। ਹੁਣ ਕਦੇ ਤੈਨੂੰ ਉਹਨੇ ਦੁੱਧ ਨਹੀਂ ਚੁੰਘਾਉਣਾ, ਉਹਨੇ ਤਾਂ ਹੁਣ ਕਦੇ ਗਲ ਵੀ ਨਹੀਂ ਲਾਉਣਾ ਤੈਨੂੰ। ਵੱਡੇ ਦਿਨ ਚੜ੍ਹੇ, ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ। ਸਾਰੇ ਇਹੀ ਕਹਿ ਰਹੇ ਸੀ, ਕੱਖ ਨਾ ਰਵੇ ਐਸੇ ਪਾਪੀਆਂ ਦਾ ਜਿਨ੍ਹਾਂ ਇੱਕ ਮਾਸੂਮ ਕੋਲੋਂ ਉਹਦੀ ਮਾਂ ਖੋਹ ਲਈ। ਕਿਸੇ ਬਾਹਰਲੇ ਪਿੰਡ ਵਾਲਿਆਂ ਦਾ ਕੰਮ ਲੱਗਦਾ, ਆਪਣੇ ਪਿੰਡ ਦਾ ਤਾਂ ਨਹੀਂ ਕੋਈ ਇੱਦਾਂ ਕਰ ਸਕਦਾ। ਨਾਲੇ ਪਿੰਡ ਦੇ ਸਾਰੇ ਘਰਾਂ 'ਚ ਕੰਮ ਕਰਨ ਫਾਤਮਾ ਹੀ ਤਾਂ ਜਾਂਦੀ ਸੀ, ਸਾਰਾ ਪਿੰਡ ਤਾਂ ਜਾਣਦਾ ਸੀ ਇਹਨੂੰ। ਸ਼ਾਮ ਤੱਕ ਫਾਤਮਾ ਦੀ ਮਿੱਟੀ ਨੂੰ ਮਿੱਟੀ 'ਚ ਦੱਬ ਦਿੱਤਾ ਗਿਆ। ਫਾਤਮਾ ਪੰਜ ਕੁ ਸਾਲ ਪਹਿਲਾਂ ਇਸ ਪਿੰਡ ਵਿੱਚ ਆਈ ਸੀ ਕਰੀਮੂ ਨਾਲ ਨਿਕਾਹ ਕਰਕੇ। ਕਰੀਮੂ ਜਨੀ ਕੁਰਮਦੀਨ ਇਸ ਪਿੰਡ ਦਾ ਜੱਦੀ ਪੁਸ਼ਤੀ ਵਸਨੀਕ ਸੀ। ਉਹ ਦਾਦੇ ਪੜਦਾਦਿਆਂ ਤੋਂ ਇਸੇ ਪਿੰਡ ਹੀ ਰਹਿੰਦੇ ਸਨ। ਸਾਰੇ ਪਿੰਡ ਦਾ ਮਾਲ ਡੰਗਰ ਕਰੀਮੂ ਹੀ ਚਾਰਿਆ ਕਰਦਾ ਸੀ। ਪਿੰਡ ਵਾਲੇ ਬਦਲੇ 'ਚ ਉਹਨੂੰ ਕਣਕ, ਗੁੜ, ਬਾਜਰਾ, ਮੱਕੀ ਦੇ ਦਿੰਦੇ ਸਨ। ਵਿਆਹ ਸ਼ਾਦੀ 'ਤੇ ਕੋਈ ਘਰ ਦੋ ਜੋੜੀ ਕੱਪੜੇ ਵੀ ਦੇ ਦਿਆ ਕਰਦਾ ਸੀ। ਜਦੋਂ ਫਾਤਮਾ ਪਿੰਡ 'ਚ ਆਈ ਸੀ ਤਾਂ ਸਾਰੇ ਪਿੰਡ ਨੇ ਕੋਠਿਆਂ 'ਤੇ ਖੜ੍ਹ-ਖੜ੍ਹ ਉਸ ਨੂੰ ਵੇਖਿਆ ਸੀ। ਪਰੀਆਂ ਵਰਗੀ ਸੋਹਣੀ ਸੁਨੱਖੀ ਆਂਢ ਗੁਆਂਢ ਅਗਰ ਉਸਨੇ ਕਿਸੇ ਘਰ ਪਹਿਲੀ ਵਾਰ ਪੈਰ ਪਾਇਆ ਸੀ, ਉਹ ਅਰਜਨ ਸਿਉਂ ਦੇ ਘਰੇ ਪਾਇਆ ਸੀ। ਭੈਣੇ, ਹੈਗਾ ਕੋਈ ਘਰੇ? ਉਹਨੇ ਸੰਗਦੀ ਸੰਗਦੀ ਨੇ ਘੁੰਡ ਕੱਢੀ ਖੜ੍ਹੀ ਨੇ ਬੂਹਾ ਖੜਕਾ ਕੇ ਆਵਾਜ਼ ਮਾਰੀ ਸੀ। ਆ ਜਾ ਭਾਈ, ਕੌਣ ਆ? ਆ ਜਾ ਅੱਗੇ ਲੰਘਿਆ। ਚੌਂਤਰੇ 'ਤੇ ਬੈਠੇ ਬਚਨ ਕੌਰ ਨੇ ਕੱਚੀ ਕੰਧੌਲੀ ਦੀਆਂ ਮੋਰੀਆਂ ਵਿੱਚ ਦੀ ਝਾਕਦਿਆਂ ਆਵਾਜ਼ ਦਿੱਤੀ। ਅਰਜਨ ਸਿੰਘ ਉਦੋਂ ਕੋਈ ਛੇ ਕੁ ਸਾਲ ਦਾ ਸੀ, ਆਪਣੀ ਮਾਂ ਕੋਲ ਪੀੜ੍ਹੀ 'ਤੇ ਬੈਠਾ ਸੀ। ਉਹ ਅੱਗੇ ਆ ਕੇ ਕੰਧੌਲੀ ਕੋਲ ਖੜ੍ਹੀ ਹੋ ਗਈ। ਨੀ ਭੈਣੇ, ਘੁੰਡ ਚੱਕ ਦੇ, ਹੈ ਨਹੀਂ ਕੋਈ ਬੰਦਾ ਘਰੇ। ਅਰਜਨ ਦਾ ਬਾਪੂ ਤਾਂ ਫੌਜ 'ਚ ਰੰਗਰੂਟ ਆ, ਉਹ ਤਾਂ ਬਾਹਰ ਗਿਆ ਜਹਾਜ਼ 'ਤੇ ਲੜਨ ਵਾਸਤੇ। ਆ ਗੋਰਿਆਂ ਦੀ ਲੜਾਈ ਆ ਕਿਸੇ ਮੁਲਕ ਨਾਲ ਭੈਣੇ। ਇਹ ਟੁੱਟ ਪੈਣੇ ਅੰਗਰੇਜ਼ ਵੀ ਨਾ ਕਿਸੇ ਨਾ ਕਿਸੇ ਨਾਲ ਆਡਾ ਲਾਈ ਰੱਖਦੇ ਆ ਤੇ ਅਸੀਂ ਘਰਾਂ 'ਚ ਬੈਠੀਆਂ ਉਡੀਕਦੀਆਂ ਰਹਿੰਦੀਆਂ ਕਦੋਂ ਲਾਂ ਮੁੱਕੇ ਤੇ ਕਦੋਂ ਉਹ ਮੁੜਨ। ਤੇ ਅਰਜਨ ਦਾ ਚਾਚਾ ਉਹ ਉੱਦਾਂ ਹੀ ਘਰੇ ਨਹੀਂ ਆਉਂਦਾ, ਖੇਤ ਖੂਹ 'ਤੇ ਹੀ ਰਹਿੰਦਾ ਜਾਂ ਡੰਗਰਾਂ ਵਾਲੀ ਹਵੇਲੀ ਹੁੰਦਾ। ਜਦੋਂ ਫਾਤਮਾ ਨੇ ਕਾਲੀ ਚੁੰਨੀ ਦਾ ਪੱਲਾ ਮੁੱਖ ਤੋਂ ਪਾਸੇ ਕੀਤਾ ਤਾਂ ਇੱਦਾਂ ਲੱਗਾ ਜਿਵੇਂ ਕਾਲੀ ਬੱਦਲੀ ਦੇ ਓਹਲਿਓਂ ਚੰਨ ਨਿਕਲ ਆਇਆ ਹੋਵੇ, ਜਿਵੇਂ ਕੋਈ ਅਸਮਾਨੀ ਬਿਜਲੀ ਲਿਸ਼ਕ ਗਈ ਹੋਵੇ। ਅੱਛਾ, ਤੂੰ ਆ ਕਰੀਮੂ ਦੀ ਬਹੂ, ਮਖਿਆ ਖੌਰੇ ਪਤਾ ਨਹੀਂ ਕੌਣ ਆ। ਆ ਜਾ, ਬਹਿ ਜਾ, ਆ ਪੀੜ੍ਹੀ ਖਿੱਚ ਲੈ ਉਰਾਂ ਨੂੰ। ਬਚਨ ਕੌਰ ਤਵੇ 'ਤੇ ਰੋਟੀ ਥਲਦੀ ਬੋਲੀ। ਪਰ ਉਹ ਚੌਂਤਰੇ ਦੀ ਕੱਚੀ ਕੰਧੌਲੀ ਦੇ ਪਰਲੇ ਪਾਸੇ ਖੜ੍ਹੀ ਹੀ ਬੋਲੀ, ਭੈਣੇ, ਮੈਂ ਤਾਂ ਅੱਗ ਲੈਣ ਆਈ ਸੀ। ਰਾਤ ਅੱਗ ਦੱਬਣੀ ਭੁੱਲ ਗਈ। ਸਵੇਰੇ ਚੁੱਲ੍ਹੇ ਕੋਲ ਜਾ ਕੇ ਦੇਖਿਆ ਤਾਂ ਔਂਤਰਿਆਂ ਦੀ ਸਵਾਹ ਪਈ ਸੀ ਨਿਰੀ ਪੂਰੀ। ਫਿਰ ਅਰਜਨ ਵੱਲ ਵੇਖਦੀ ਬੋਲੀ, ਤੂੰ ਕੀ ਕਰਦਾ ਸੀ ਪੁੱਤ? ਕੁਝ ਨਹੀਂ, ਆ ਬੇਬੇ ਨੇ ਆਟੇ ਦੀ ਚਿੜੀ ਬਣਾ ਕੇ ਦਿੱਤੀ ਆ, ਆ ਦੇਖੋ। ਅਰਜਨ ਫਾਤਮਾ ਨੂੰ ਚਿੜੀ ਵਿਖਾਉਂਦਾ ਬੋਲਿਆ ਸੀ। ਬੜੀ ਸੋਹਣੀ ਚਿੜੀ ਆ ਤੇਰੀ, ਲੈ ਮੈਨੂੰ ਦੇ ਦੇ। ਫਾਤਮਾ ਹੱਸਦੀ ਹੋਈ ਬੋਲੀ। ਨਹੀਂ ਨਹੀਂ, ਇਹ ਤਾਂ ਮੇਰੀ ਆ, ਤੂੰ ਬੇਬੇ ਤੋਂ ਹੋਰ ਬਣਵਾ ਲਾ। ਅਰਜਨ ਭੋਲੇ ਜਿਹੇ ਮੂੰਹ ਨਾਲ ਬੋਲਿਆ। ਆ ਜਾ, ਬਹਿ ਵੀ ਜਾ ਹੁਣ, ਕਿਵੇਂ ਸੰਗਣ ਲੱਗੀ ਆਂ ਜਿਵੇਂ ਮੈਂ ਤੇਰੀ ਜੇਠ ਹੁੰਨੀ ਆਂ। ਬਚਨ ਕੌਰ ਹੱਸਦੀ ਬੋਲੀ। ਉਹ ਪੀੜ੍ਹੀ ਖਿੱਚ ਬਚਨ ਕੌਰ ਕੋਲ ਬੈਠ ਗਈ। ਲਿਆ ਭੈਣੇ, ਫਿਰ ਕੋਈ ਕੰਮ ਕਰਵਾ ਦਿਆਂ, ਵਿਹਲੀ ਨਹੀਂ ਬੈਠ ਹੋਣਾ ਮੇਰੇ ਕੋਲੋਂ। ਪਰ ਕੰਮ ਛੋਟਾ ਦੱਸੀਂ ਭੈਣੇ, ਅਸੀਂ ਤੁਹਾਡੇ ਨਾਲੋਂ ਨੀਵੀਂ ਜਾਤ ਦੇ ਆਂ। ਡੂਮ ਆਂ ਭੈਣੇ, ਤੇਰੇ ਤੋਂ ਕਾਹਦਾ ਓਹਲਾ? ਜਾ ਨੀ ਤੇਰੀ ਸੱਜ ਵਿਆਹੀਏ, ਕਰਤੀ ਨਾ ਬੇਗਾਨਿਆਂ ਵਾਲੀ ਗੱਲ। ਨਾਲ ਭੈਣ ਕਹਿਣੀ ਏ। ਨਾਲੇ ਨੀਵੇਂ ਉੱਚੇ ਦੀਆਂ ਗੱਲਾਂ ਕਰਦੀ ਏਂ। ਚੱਲ ਆਹ ਰੋਟੀਆਂ ਚੋਪੜ ਦੇ। ਬਚਨ ਕੌਰ ਥੋੜ੍ਹਾ ਰੋਸਾ ਕਰਦੀ ਬੋਲੀ। ਉਹਨੇ ਮੱਖਣੀ ਵਾਲੇ ਕੁੱਜੇ 'ਚੋਂ ਚਾਰੇ ਉਂਗਲਾਂ ਮੱਖਣ ਨਾਲ ਲਬੇੜੀਆਂ ਤੇ ਛਾਬੇ 'ਚ ਪਈਆਂ ਰੋਟੀਆਂ ਚੋਪੜਨ ਲੱਗੀ। ਲਿਆ ਭੈਣੇ, ਦੁੱਧ ਵੀ ਰਿੜਕ ਦੇਵਾਂ। ਫਿਰ ਉਹ ਇਸ ਤੋਂ ਅੱਗੇ ਉਹਨੂੰ ਸਮਝ ਨਹੀਂ ਸੀ ਆ ਰਹੀ ਕਿ ਘਰਵਾਲੀ ਨੂੰ ਕੀ ਆਖ ਬੁਲਾਵੇ। ਕੋਈ ਧੀ ਪੁੱਤ ਨਹੀਂ ਸੀ, ਨਹੀਂ ਤਾਂ ਉਹਨਾਂ ਦਾ ਅੱਬਾ ਸ਼ਬਦ ਵਰਤ ਦਿੰਦੀ। ਅਰਜੁਨ ਦਾ ਉਹ ਚਾਚਾ ਸੀ ਜਾਂ ਭਰਾ, ਇਹ ਫਾਤਮਾ ਨੂੰ ਨਹੀਂ ਪਤਾ ਸੀ। ਇਸ ਤੋਂ ਅੱਗੇ ਉਹ ਸੰਗ ਜਿਹੀ ਗਈ। ਅੱਛਾ, ਕਰੀਮੂ ਉੱਠਣ ਵਾਲਾ ਹੋਊ। ਬਚਨੋ ਹੱਸਦੀ ਬੋਲੀ। ਆਹੋ ਭੈਣੇ, ਮੈਨੂੰ ਨਹੀਂ ਪਤਾ ਤੁਹਾਡਾ ਕੀ ਲੱਗਦਾ। ਫਾਤਮਾ ਫੇਰ ਸੰਗਦੀ ਬੋਲੀ। ਤੂੰ ਅੱਗੇ ਤੋਂ ਅਰਜਨ ਦਾ ਚਾਚਾ ਕਹਿ ਲਿਆ ਕਰ। ਕਿਵੇਂ ਸੰਗਦੀ ਨੇ ਮੂੰਹ ਲਾਲ ਕੀਤਾ। ਸੱਚ, ਤੂੰ ਆਪਦਾ ਨਾਂ ਨਹੀਂ ਦੱਸਿਆ। ਮੇਰਾ ਨਾਂ ਫਾਤਮਾ ਭੈਣੇ, ਉੱਦਾਂ ਪੇਕੇ ਪਿੰਡ ਫੱਤੋ ਹੀ ਕਹਿੰਦੇ ਸੀ ਸਾਰੇ। ਉਹਨੇ ਕੋਲ ਪਈ ਮਧਾਣੀ ਚੱਕ ਕੇ ਰਿੜਕਣੀ 'ਚ ਪਾ ਲਈ। ਉੱਪਰ ਦੀ ਨੇਤਰਾ ਪਾ ਕੇ ਦੋਵੇਂ ਪੈਰ ਟਾਹਣੀ ਨੂੰ ਲਾ ਕੇ ਪੀੜ੍ਹੀ ਥੋੜ੍ਹੀ ਪਿੱਛੇ ਕਰਦੀ ਦੁੱਧ ਰਿੜਕਣ ਲੱਗੀ। ਰਿੜਕਣੇ 'ਚੋਂ ਛਰਲ ਛਰਲ ਦੀਆਂ ਪਿਆਰੀਆਂ ਜਿਹੀਆਂ ਧੁਨਾਂ ਉੱਠਣ ਲੱਗੀਆਂ ਤੇ ਅੱਗੇ ਪਿੱਛੇ ਹੁੰਦੀਆਂ ਬਾਹਾਂ 'ਚ ਛਣਕਦੀਆਂ ਕੱਚ ਦੀਆਂ ਚੂੜੀਆਂ ਮਿੱਠਾ ਜਿਹਾ ਰਸ ਘੋਲ ਰਹੀਆਂ ਸਨ ਕੰਨਾਂ ਵਿੱਚ। ਫਿਰ ਹੱਸਦੀ ਬੋਲੀ, ਭੈਣੇ ਤੂੰ ਵੀ ਕਹਿਣਾ ਕਿ ਅੱਗ ਲੈਣ ਆਈ ਘਰ ਦੀ ਮਾਲਕ ਬਣ ਬੈਠੀ। ਦੁੱਧ ਰਿੜਕਣ ਤੋਂ ਬਾਅਦ ਕੜਛੀ 'ਚ ਅੱਗ ਪਾ ਕੇ ਤੁਰਨ ਲੱਗੀ ਬੋਲੀ, ਭੈਣੇ ਮੱਖਣ ਆਪੇ ਕੱਢ ਲਵੀਂ। ਮੇਰੀ ਬੇਬੇ ਕਹਿੰਦੀ ਹੁੰਦੀ ਸੀ ਕਿਸੇ ਦੇ ਹੱਥੋਂ ਨਜ਼ਰ ਲੱਗ ਜਾਂਦੀ ਆ। ਉਹ ਹੱਸਦੀ ਹੋਈ ਦਰਵਾਜ਼ਿਓਂ ਬਾਹਰ ਹੋ ਗਈ। ਉਹਦੇ ਪੈਰੀਂ ਪਾਈਆਂ ਝਾਂਜਰਾਂ ਦੀ ਆਵਾਜ਼ ਗਲੀ ਵਿੱਚੋਂ ਆਉਂਦੀ ਰਹੀ। ਉਹ ਹੱਸਦੀ ਹੋਈ ਦਰਵਾਜ਼ਿਓਂ ਬਾਹਰ ਹੋ ਗਈ। ਉਹਦੇ ਪੈਰੀਂ ਪਾਈਆਂ ਝਾਂਜਰਾਂ ਦੀ ਆਵਾਜ਼ ਗਲੀ ਵਿੱਚੋਂ ਆਉਂਦੀ ਰਹੀ।
ਹਾਏ ਨੀ ਜਾਏ ਵੱਡੀ ਧੀਆ, ਮੈਨੂੰ ਤਾਂ ਚੇਤਾ ਹੀ ਨਹੀਂ ਰਿਹਾ। ਸੁੱਖ ਨਾਲ ਪਹਿਲੀ ਵਾਰ ਤਾਂ ਜਵਾਕੜੀ ਘਰ ਆਈ ਸੀ। ਵੇ ਅਰਜਨਾ, ਵੇ ਪੁੱਤ, ਪੁੱਤ ਬਣ ਕੇ ਆ ਕੌਲੀ ਦੇ ਕੇ ਆ ਫਾਤਮਾ ਦੇ ਘਰੇ। ਬਚਨ ਕੌਰ ਕੌਲੀ 'ਚ ਸ਼ੱਕਰ ਪਾ ਕੇ ਉੱਤੇ ਚੁਆਨੀ ਰੱਖ ਕੇ ਦਿੰਦੀ ਬੋਲੀ। ਪਰ ਬੇਬੇ, ਮੈਂ ਉਹਨੂੰ ਕੀ ਕਹੂੰਗਾ ਜਾ ਕੇ? ਅਰਜਨ ਸਿੰਘ ਭੋਲਾ ਜਿਹਾ ਮੂੰਹ ਬਣਾਉਂਦਾ ਬੋਲਿਆ। ਕੁਝ ਨਹੀਂ, ਤੂੰ ਕਹੀਂ ਕਿ ਮਾਸੀ ਆ ਬੇਬੇ ਨੇ ਸ਼ਗਨ ਭੇਜਿਆ ਬਸ। ਅਰਜਨ ਸਿੰਘ ਆਪਣੀ ਮਾਂ ਤੋਂ ਸ਼ੱਕਰ ਵਾਲੀ ਕੌਲੀ ਫੜ ਕੇ ਫਾਤਮਾ ਦੇ ਘਰ ਜਾ ਵੜਿਆ। ਬਿਨਾਂ ਬੂਹੇ ਵਾਲਾ ਘਰ, ਪਸ਼ੂ ਡੰਗਰ ਤੋਂ ਵਾਸ਼ ਲਾਇਆ ਇੱਕ ਵੱਡਾ ਸਾਰਾ ਲੱਕੜ ਦਾ ਟੰਬਾ। ਸੱਜੇ ਹੱਥ ਵਿਹੜੇ 'ਚ ਬੰਨ੍ਹੀਆਂ ਛੇ ਸੱਤ ਬੱਕਰੀਆਂ, ਪਰਾਂ ਖੁਰਲੀ ਤੇ ਸੁੱਕੀ ਪਰਾਲੀ 'ਚ ਮੂੰਹ ਮਾਰ ਰਹੀ ਖੜ੍ਹੀ ਇੱਕ ਮੱਝ। ਉਹਨਾਂ ਤੋਂ ਥੋੜ੍ਹਾ ਹਟਵਾਂ ਮੰਜੇ ਤੇ ਖੇਸ ਲੈ ਕੇ ਪਿਆ ਕਰੀਮੂ। ਨਾਲ ਹੀ ਪਰਾਂ ਲੱਗਿਆ ਇੱਕ ਤੂਤ ਦਾ ਬੂਟਾ, ਜਿਸ 'ਤੇ ਸਿਰਫ ਪੱਤੇ ਹੀ ਸਨ। ਸਾਹਮਣੇ ਕੱਚਾ ਜਿਹਾ ਇੱਕ ਕੋਠੜਾ, ਕਮਰੇ ਦੇ ਮੂਹਰੇ ਕੱਚੀ ਕੰਧੌਲੀ ਵਾਲਾ ਚੌਂਤਰਾ, ਜਿਸ ਵਿੱਚ ਬਣੇ ਹਾਰੇ 'ਚੋਂ ਧੂੰਆਂ ਨਿਕਲ ਰਿਹਾ। ਸ਼ਾਇਦ ਫਾਤਮਾ ਨੇ ਬਚਨ ਕੌਰ ਤੋਂ ਲਿਆਂਦੀ ਅੱਗ ਹਾਰੇ 'ਚ ਪਾ ਦਿੱਤੀ ਸੀ। ਉੱਪਰ ਕਾੜਨੀ ਰੱਖਦੀ ਫਾਤਮਾ ਨੇ ਜਦ ਪਿੱਛੇ ਭੌਂ ਕੇ ਦੇਖਿਆ ਤਾਂ ਅਰਜਨ ਖੜ੍ਹਾ ਸੀ। ਆ ਮੇਰਾ ਪੁੱਤ, ਆ ਜਾ, ਲੰਘਿਆ ਅੱਗੇ, ਇੱਥੇ ਕਿਉਂ ਰੁਕ ਗਿਆ? ਫਾਤਮਾ ਉਹਨੂੰ ਹੱਥ ਦੇ ਇਸ਼ਾਰੇ ਨਾਲ ਕੋਲ ਬੁਲਾਉਂਦੀ ਬੋਲੀ। ਅਰਜਨ ਸਿੰਘ ਫਾਤਮਾ ਕੋਲ ਚੌਂਤੇ ਤੇ ਚਲਾ ਗਿਆ। ਮਾਸੀ, ਬੇਬੇ ਨੇ ਆ ਸ਼ਗਨ ਘੱਲਿਆ। ਫਾਤਮਾ ਨੇ ਘੁੱਟ ਕੇ ਅਰਜਨ ਨੂੰ ਸੀਨੇ ਨਾਲ ਲਾ ਲਿਆ। ਬੈਠ ਪੁੱਤ, ਬਹਿ ਜਾ, ਮਾਂ ਸਦਕੇ। ਉਹਨੇ ਅਰਜਨ ਨੂੰ ਪੀੜ੍ਹੀ ਤੇ ਬਿਠਾ ਲਿਆ। ਪਿੱਤਲ ਦੇ ਪਤੀਲੇ 'ਚ ਦੁੱਧ ਗਰਮ ਕਰਕੇ ਗਲਾਸ 'ਚ ਪਾ ਅਰਜਨ ਨੂੰ ਫੜਾਇਆ। ਅੰਦਰੋਂ ਪੀਪੀ 'ਚੋਂ ਕੱਢ ਕੇ ਦੋ ਖੋਏ ਦੀਆਂ ਪਿੰਨੀਆਂ ਅਰਜਨ ਮੂਹਰੇ ਰੱਖ ਦਿੱਤੀਆਂ। ਲੈ ਖਾ ਲਾ ਮੇਰਾ ਸੋਹਣਾ ਪੁੱਤ, ਉਹ ਅਰਜਨ ਦਾ ਮੂੰਹ ਚੁੰਮਦੀ ਬੋਲੀ। ਫਿਰ ਸ਼ੱਕਰ ਵਾਲੀ ਕੌਲੀ ਖਾਲੀ ਕਰਕੇ ਉਹਦੇ 'ਚ ਵੀ ਚਾਰ ਪਿੰਨੀਆਂ ਪਾ ਕੇ ਫੜਾਉਂਦੀ ਬੋਲੀ, ਆ ਬੇਬੇ ਨੂੰ ਦੇ ਦੇਈਂ ਪੁੱਤ, ਖਾਲੀ ਭਾਂਡਾ ਨਹੀਂ ਮੋੜਦੇ ਹੁੰਦੇ। ਵਕਤ ਬੀਤਣ ਲੱਗਾ। ਫਾਤਮਾ ਦੇ ਵਿਆਹ ਨੂੰ ਦੋ ਸਾਲ ਹੋ ਚੱਲੇ ਸਨ, ਪਰ ਉਹਦੇ ਘਰ ਕੋਈ ਧੀ ਪੁੱਤ ਨਹੀਂ ਸੀ ਹੋਇਆ। ਆਂਢ ਗੁਆਂਢ ਦੀਆਂ ਬੁੜੀਆਂ ਨੇ ਉਹਨੂੰ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ। ਜਦ ਉਹਨੇ ਗਲੀ 'ਚੋਂ ਲੰਘਣਾ, ਅਗਰ ਕਿਸੇ ਦੀ ਨੂੰਹ ਧੀ ਦੇ ਜਵਾਕ ਹੋਣ ਵਾਲਾ ਹੁੰਦਾ, ਉਹ ਆਪਣੀ ਨੂੰਹ ਧੀ ਨੂੰ ਆਵਾਜ਼ ਦਿੰਦੀ ਕਹਿੰਦੀ, ਨੀ ਧੀਏ ਅੰਦਰ ਹੋ ਜਾ, ਫਾਤਮਾ ਔਂਤਰੀ ਆਉਂਦੀ ਆ, ਵੇਖੀਂ ਕਿਤੇ ਪਰਛਾਵਾਂ ਪੈ ਜੇ ਇਹਦਾ। ਘਰ ਜਾ ਕੇ ਫਾਤਮਾ ਮੰਜੇ ਤੇ ਮੂਧੇ ਮੂੰਹ ਡਿੱਗ ਪੈਂਦੀ। ਜੁੱਲੜਾਂ 'ਚ ਮੂੰਹ ਦੇ ਕੇ ਕਿੰਨਾ ਕਿੰਨਾ ਚਿਰ ਰੋਂਦੀ ਰਹਿੰਦੀ। ਇੱਕ ਦਿਨ ਕੁਹਾੜੀ ਚੁੱਕ ਕੇ ਕਰੀਮੂ ਨੇ ਵਿਹੜੇ ਵਿਚਲੇ ਤੂਤ ਦੇ ਬੂਟੇ ਨੂੰ ਵੱਢਣਾ ਸ਼ੁਰੂ ਕਰ ਦਿੱਤਾ। ਫਾਤਮਾ ਨੇ ਪੁੱਛਿਆ, ਕਿਉਂ ਵੱਢ ਰਹੇ ਹੋ ਬੂਟੇ ਨੂੰ? ਕਰੀਮੂ ਗੁੱਸੇ 'ਚ ਬੋਲਿਆ, ਜਿਹੜੇ ਬੂਟੇ ਨੂੰ ਫਲ ਨਾ ਲੱਗੇ ਉਹ ਔਂਤਰੀ ਤੀਵੀਂ ਵਰਗਾ ਹੁੰਦਾ, ਐਵੇਂ ਸਾਲਾ ਘਰ 'ਚ ਥਾਂ ਹੀ ਘੇਰਦਾ, ਫਾਇਦਾ ਉਹਦਾ ਕੱਖ ਨਹੀਂ ਹੁੰਦਾ। ਫਾਤਮਾ ਚੁੱਪਚਾਪ ਅੰਦਰ ਵੜ ਗਈ। ਕਰੀਮੂ ਦੀ ਗੱਲ ਉਹਦਾ ਕਾਲਜਾ ਚੀਰ ਗਈ। ਸਿਰਹਾਣੇ 'ਚ ਮੂੰਹ ਦੇ ਕੇ ਰੋਂਦੀ ਰਹੀ, ਨਾਲੇ ਰੱਬ ਨੂੰ ਮਿਹਣੇ ਮਾਰਦੀ ਰਹੀ, ਤੂੰ ਮੇਰੇ ਅੱਲਾ ਕੀ ਮਾੜਾ ਕੀਤਾ ਮੈਂ ਤੇਰਾ? ਤੂੰ ਤਾਂ ਖ਼ੁਦਾ ਏਂ, ਤੇਰੇ ਘਰ ਘਾਟਾ ਤਾਂ ਨਹੀਂ ਆ ਕਿਸੇ ਚੀਜ਼ ਦਾ। ਤੇਰਾ ਕੀ ਜਾਂਦਾ ਜੇ ਇਸ ਨਿਮਾਣੀ ਦੀ ਕੁੱਖ ਹਰੀ ਕਰ ਦੇਵੇਂ। ਮੇਰੀ ਚੰਦਰੀ ਦੇ ਪੇਕੇ ਘਰ ਵੀ ਕੋਈ ਨਹੀਂ। ਖਾਲਾ ਨੇ ਪਾਲਿਆ ਤੇ ਆਪਣੇ ਭਰਾ ਦੇ ਪੁੱਤ ਨਾਲ ਵਿਆਹ ਤੈਅ ਕਰ ਦਿੱਤਾ ਸੀ ਬਚਪਨ ਵਿੱਚ ਹੀ। ਹੁਣ ਆਪ ਵੀ ਇਸ ਜਹਾਨੋਂ ਚਲੇ ਗਈ, ਜਿਸ ਦੇ ਮਰਨ ਤੋਂ ਬਾਅਦ ਕਰੀਮੂ ਫਾਤਮਾ ਦਾ ਮੁਕਲਾਵਾ ਲੈ ਆਇਆ ਸੀ। ਕਰੀਮੂ ਫਾਤਮਾ ਦੇ ਸਕੇ ਮਾਮੇ ਦਾ ਮੁੰਡਾ ਸੀ। ਫਾਤਮਾ ਰੋਂਦੀ ਹੋਈ ਸੋਚ ਰਹੀ ਸੀ ਕਿ ਔਰਤ ਨਾਲ ਬੱਚੇ ਜੰਮਣ ਕਰਕੇ ਹੀ ਵਿਆਹ ਕੀਤਾ ਜਾਂਦਾ, ਇਸ ਤੋਂ ਬਾਅਦ ਉਹਦੀ ਹੋਰ ਕੋਈ ਔਕਾਤ ਨਹੀਂ ਹੁੰਦੀ ਘਰ 'ਚ। ਅੱਗੇ ਤਾਂ ਲੋਕ ਮਿਹਣੇ ਦਿੰਦੇ ਸੀ, ਪਰ ਉਹ ਤਾਂ ਬੇਗਾਨੇ ਸੀ। ਮੇਰੇ ਖੁਦਾ, ਪਰ ਅੱਜ ਤਾਂ ਘਰੋਂ ਵੀ ਮਿਹਣਾ ਮਾਰ ਦਿੱਤਾ ਗਿਆ ਮੈਨੂੰ ਔਂਤਰੀ ਹੋਣ ਦਾ। ਮੇਰੇ ਘਰ ਵੀ ਕੋਈ ਦੀਵਾ ਜਗਾਉਣ ਵਾਲਾ ਜੀਅ ਭੇਜ ਦੇ ਖੁਦਾ। ਉਹਨੇ ਪੂਰੀ ਤਰ੍ਹਾਂ ਮੂੰਹ ਸਰ੍ਹਾਣੇ ਵਿੱਚ ਘੁੱਟ ਲਿਆ ਤਾਂ ਕਿ ਰੋਣ ਦੀ ਆਵਾਜ਼ ਬਾਹਰ ਨਾ ਨਿਕਲੇ। ਕਰੀਮੂ ਤੂਤ ਵੱਟਦਾ ਮੁੜਕੋ ਮੁੜਕੀ ਹੋਇਆ ਫਾਤਮਾ ਨੂੰ ਪਾਣੀ ਦਾ ਗਲਾਸ ਫੜਾਉਣ ਲਈ ਆਵਾਜ਼ਾਂ ਮਾਰ ਰਿਹਾ ਸੀ, ਪਰ ਫਾਤਮਾ ਤਾਂ ਅੰਦਰ ਸਰ੍ਹਾਣੇ 'ਚ ਮੂੰਹ ਦੇ ਕੇ ਆਪਣੇ ਕਰਮਾਂ ਨੂੰ ਰੋ ਰਹੀ ਸੀ। ਜਦ ਫਾਤਮਾ ਨੂੰ ਨਾ ਸੁਣਿਆ ਤਾਂ ਕਰੀਮੂ ਨੇ ਉਸੇ ਤੂਤ ਦੀ ਇੱਕ ਛਮਕ ਤੋੜੀ ਤੇ ਗੁੱਸੇ ਵਿੱਚ ਅੰਦਰ ਆ ਗਿਆ। ਫਾਤਮਾ ਮੂਧੇ ਮੂੰਹ ਪਈ ਹੋਈ ਸੀ। ਉਹਨੇ ਤੂਤ ਦੀ ਛਮਕ ਉਸਦੇ ਪਿੰਡੇ 'ਤੇ ਵਰਾਉਣੀ ਸ਼ੁਰੂ ਕਰ ਦਿੱਤੀ। ਫਾਤਮਾ ਨੇ ਮੂੰਹ ਹੋਰ ਸਰ੍ਹਾਣੇ 'ਚ ਘੁੱਟ ਲਿਆ ਤਾਂ ਕਿ ਉਹਦੀ ਚੀਕ ਨਾ ਨਿਕਲੇ। ਪਤਾ ਨਹੀਂ ਕਰੀਮੂ ਨੇ ਕਿੰਨਾ ਕੁ ਕੁੱਟਿਆ ਉਸ ਪਰੀਆਂ ਵਰਗੀ ਫਾਤਮਾ ਨੂੰ। ਫਿਰ ਇਹ ਬੋਲਦਾ ਘਰੋਂ ਨਿਕਲ ਗਿਆ, ਸਲੇ ਦੀ ਔਂਤਰੀ ਤੀਵੀਂ ਇੱਕ ਜਵਾਕ ਨਹੀਂ ਜੰਮ ਸਕਦੀ। ਲੋਕ ਮੈਨੂੰ ਮਿਹਣੇ ਮਾਰਦੇ ਆ, ਅਖੇ ਭਾਈ ਕਰੀਮੂ ਜਿਹੀ ਕੋਈ ਕੱਖ ਕੰਡਾ ਨਹੀਂ ਹੋਣਾ। ਸਲੀ ਕੁੱਤੀ ਤੀਵੀਂ ਨੇ ਮੇਰੀ ਵੀ ਥੂ ਥੂ ਕਰਵਾਤੀ ਸਾਰੇ ਥਾਂ। ਅਰਜਨ ਹੁਣ ਅੱਠ ਕੁ ਸਾਲ ਦਾ ਹੋ ਗਿਆ ਸੀ। ਉਹ ਕੁਝ ਲੈਣ ਫਾਤਮਾ ਘਰੇ ਆਇਆ ਸੀ। ਫਾਤਮਾ ਉਸੇ ਤਰ੍ਹਾਂ ਮੂਧੀ ਮੂੰਹ ਪਈ ਹੋਈ ਸੀ। ਅਰਜਨ ਦੇ ਆਉਣ 'ਤੇ ਉਹ ਮਸਾਂ ਉੱਠੀ। "ਆ ਜਾ ਪੁੱਤ, ਕਿਵੇਂ ਆਇਆ?" ਇੰਨੀ ਗੱਲ ਕਹਿੰਦਿਆਂ ਫਾਤਮਾ ਨੇ ਚੀਸ ਵੱਟ ਲਈ। ਉਹਦੇ ਪਿੰਡੇ 'ਤੇ ਪਈਆਂ ਲਾਸ਼ਾਂ 'ਚੋਂ ਦਰਦ ਉੱਠ ਰਿਹਾ ਸੀ। "ਮਾਸੀ, ਬੇਬੇ ਨੇ ਦਾਲ ਦੀ ਕੌਲੀ ਮੰਗਵਾਈ ਆ, ਧੋਤੀ ਮੂੰਗੀ ਦੀ।" ਫਾਤਮਾ ਮਸਾਂ ਹੀ ਮੰਜੇ ਤੋਂ ਉੱਠੀ। ਇੱਕ ਮਿੱਟੀ ਦੇ ਤੌੜੇ ਦਾ ਚੱਪਣ ਚੱਕ ਉਸ ਵਿੱਚੋਂ ਦਾਲ ਦੀ ਕੌਲੀ ਭਰ ਕੇ ਅਰਜਨ ਨੂੰ ਫੜਾ ਦਿੱਤੀ। ਆਪ ਫੇਰ ਮੰਜੇ 'ਤੇ ਲੰਮੇ ਪੈ ਗਈ। ਅਰਜਨ ਨੇ ਘਰ ਆ ਕੇ ਆਪਣੀ ਮਾਂ ਨੂੰ ਦੱਸਿਆ, "ਬੇਬੇ, ਲੱਗਦਾ ਚਾਚੇ ਕਰੀਮੂ ਨੇ ਅੱਜ ਫੇਰ ਮਾਸੀ ਨੂੰ ਬਹੁਤ ਕੁੱਟਿਆ। ਉਹ ਅੰਦਰ ਪਈ ਰੋਈ ਜਾਂਦੀ ਸੀ।" ਬਚਨ ਕੌਰ ਦੀਆਂ ਅੱਖਾਂ ਭਰ ਆਈਆਂ। ਪਹਿਲਾਂ ਵੀ ਕਰੀਮੂ ਕਈ ਵਾਰ ਫਾਤਮਾ ਨੂੰ ਬਿਨਾਂ ਗੱਲੋਂ ਕੁੱਟ ਸਿੱਟਦਾ ਸੀ। "ਪੁੱਤ, ਹੋਰ ਤਾਂ ਨਹੀਂ ਬੋਲੀ ਕੁਝ ਮਾਸੀ ਤੇਰੀ?" ਬਚਨੋ ਨੇ ਅੱਖਾਂ ਪੂੰਝਦਿਆਂ ਪੁੱਛਿਆ। "ਨਹੀਂ ਬੇਬੇ, ਹੋਰ ਤਾਂ ਨਹੀਂ ਕਿਹਾ ਕੁਛ ਮਾਸੀ ਨੇ।" "ਬੇਬੇ, ਚਾਚਾ ਕਰੀਮੂ ਮਾਸੀ ਨੂੰ ਕੁੱਟਦਾ ਕਿਉਂ ਆ?" "ਬਸ ਪੁੱਤ, ਜਦੋਂ ਹੋਰ ਕਿਤੇ ਵੱਸ ਨਾ ਚੱਲੇ, ਸਾਰਾ ਗੁੱਸਾ ਘਰਵਾਲੀ 'ਤੇ ਕੱਢ ਦਿਓ। ਨਾਲੇ ਕੰਧ ਦੀ ਤੀਵੀਂ ਨੇ ਕਿਹੜਾ ਅੱਗੇ ਬੋਲਣਾ ਹੁੰਦਾ।" ਇੱਦਾਂ ਹੀ ਕੁਝ ਮਹੀਨੇ ਬੀਤ ਗਏ। ਸਾਲ ਉੱਨੀ ਸੌ ਪੰਤਾਲੀ ਦਾ ਵਿਸਾਖ ਮਹੀਨਾ ਚੱਲ ਰਿਹਾ ਸੀ। ਹਿਟਲਰ ਨੇ ਤੀਹ ਅਪ੍ਰੈਲ ਨੂੰ ਖੁਦਕੁਸ਼ੀ ਕਰ ਲਈ ਸੀ। ਇਸ ਲਈ ਸੱਤ ਮਈ ਨੂੰ ਜਰਮਨ ਨੇ ਬ੍ਰਿਟਿਸ਼ ਅੱਗੇ ਹਥਿਆਰ ਸੁੱਟ ਦਿੱਤੇ ਸਨ। ਛੇ ਸਾਲ ਲੰਬੀ ਚੱਲੀ ਜੰਗ ਯੂਰਪ 'ਚ ਮੁੱਕ ਚੁੱਕੀ ਸੀ, ਪਰ ਇਸ ਜੰਗ 'ਚ ਸੱਤ ਕਰੋੜ ਜਾਨਾਂ ਜਾ ਚੁੱਕੀਆਂ ਸਨ। ਗੋਰਿਆਂ ਦੀ ਇਸ ਆਪਸੀ ਲੜਾਈ ਵਿੱਚ ਡੇਢ ਲੱਖ ਭਾਰਤੀ ਵੀ ਆਪਣੀ ਜਾਨ ਗਵਾ ਚੁੱਕੇ ਸਨ। ਲੜਾਈ ਖ਼ਤਮ ਹੁੰਦਿਆਂ ਲਾਮ 'ਤੇ ਗਏ ਫੌਜੀ ਘਰਾਂ ਨੂੰ ਮੁੜਨੇ ਸ਼ੁਰੂ ਹੋ ਗਏ ਸਨ। ਸਵੇਰੇ-ਸਵੇਰੇ ਬਚਨ ਕੌਰ ਦਾ ਬੂਹਾ ਜ਼ੋਰ-ਜ਼ੋਰ ਨਾਲ ਖੜਕਿਆ। ਛੇ ਸਾਲ ਲੰਬੀ ਚੱਲੀ ਜੰਗ ਯੂਰਪ 'ਚ ਮੁੱਕ ਚੁੱਕੀ ਸੀ, ਪਰ ਇਸ ਜੰਗ 'ਚ ਸੱਤ ਕਰੋੜ ਜਾਨਾਂ ਜਾ ਚੁੱਕੀਆਂ ਸਨ। ਗੋਰਿਆਂ ਦੀ ਇਸ ਆਪਸੀ ਲੜਾਈ ਵਿੱਚ ਡੇਢ ਲੱਖ ਭਾਰਤੀ ਵੀ ਆਪਣੀ ਜਾਨ ਗਵਾ ਚੁੱਕੇ ਸਨ। ਲੜਾਈ ਖ਼ਤਮ ਹੁੰਦਿਆਂ ਲਾਮ 'ਤੇ ਗਏ ਫੌਜੀ ਘਰਾਂ ਨੂੰ ਮੁੜਨੇ ਸ਼ੁਰੂ ਹੋ ਗਏ ਸਨ। ਸਵੇਰੇ-ਸਵੇਰੇ ਬਚਨ ਕੌਰ ਦਾ ਬੂਹਾ ਜ਼ੋਰ-ਜ਼ੋਰ ਨਾਲ ਖੜਕਿਆ। ਬਚਨ ਕੌਰ ਨੇ ਅਰਜੁਨ ਨੂੰ ਉਠਾਇਆ। ਅਰਜੁਨ ਨੇ ਜਾ ਕੇ ਬੂਹਾ ਖੋਲ੍ਹਿਆ ਤਾਂ ਬਾਹਰ ਕਰਮੂਦੀਨ ਖੜ੍ਹਾ ਸੀ। "ਅਰਜੁਨਾ, ਤੇਰੀ ਬੇਬੇ ਨੂੰ ਉਠਾਈਂ ਸ਼ੇਰ ਬਣ ਕੇ।" ਕਰਮਦੀਨ ਘਬਰਾਇਆ ਹੋਇਆ ਬੋਲਿਆ। ਬੇਬੇ ਬਾਹਰ ਆਈ, ਚਾਚੂ ਕਰੀਮੂ ਆਇਆ। ਅਰਜੁਨ ਨੇ ਬਚਨ ਕੌਰ ਨੂੰ ਆਵਾਜ਼ ਮਾਰੀ, "ਹਾਂ ਭਾਈ ਕਰੀਮੂ, ਸੁੱਖ ਤਾਂ ਹੈ?" ਬਚਨ ਕੌਰ ਬਾਹਰ ਆਉਂਦੀ ਬੋਲੀ, "ਓ ਭਾਬੀ, ਜਲਦੀ ਆ ਮੇਰੇ ਨਾਲ, ਆਹ ਅਰਜਨ ਦੀ ਮਾਸੀ ਰਾਤ ਦੀ ਢਿੱਲੀ ਆ, ਉਹਨੂੰ ਰਾਤ ਦੀਆਂ ਉੱਪਰ ਛੱਲਾਂ ਆਈ ਜਾਂਦੀਆਂ।" ਬਚਨ ਕੌਰ ਕਾਹਲੀ ਨਾਲ ਅਰਜਨ ਨੂੰ ਨਾਲ ਲੈ ਹੱਥ ਲਾਲਟਨ ਫੜ ਕਰੀਮੂ ਦੇ ਘਰ ਵੱਲ ਤੁਰ ਪਈ। ਜਾਂਦਿਆਂ ਨੂੰ ਬੇਸੁੱਧ ਜਿਹੀ ਪਈ ਸੀ। "ਕਰੀਮੂ, ਤੂੰ ਏਦਾਂ ਕਰ, ਮੈਂ ਫਾਤਮਾ ਕੋਲ ਬਹਿਨੀ ਆਂ, ਤੂੰ ਭੱਜ ਕੇ ਜਾ ਕੇ ਰਤਨੀ ਦਾਈ ਨੂੰ ਹਾਕ ਮਾਰ ਕੇ ਲਿਆ। ਉਹ ਦੇਖ ਟੋਹ ਕੇ ਢਿੱਡ, ਕਿਤੇ ਧਰਨ ਧੁਰਨ ਨਾ ਪੈ ਗਈ ਹੋਵੇ।" ਕਰੀਮੂ ਰਤਨੀ ਦਾਈ ਨੂੰ ਸੱਦ ਲਿਆਇਆ। ਰਤਨੀ ਨੇ ਟੋਹ ਕੇ ਦੇਖਿਆ ਤੇ ਬਚਨ ਕੌਰ ਦੀਆਂ ਅੱਖਾਂ 'ਚ ਅੱਖਾਂ ਪਾਉਂਦੀ ਬੋਲੀ, "ਵਧਾਈਆਂ ਬਚਨ ਕੁਰੇ, ਘਰੇ ਕੋਈ ਨਿੱਕਾ ਜੀਅ ਆਉਣ ਵਾਲਾ ਏ।" ਇੰਨੀ ਗੱਲ ਸੁਣਦਿਆਂ ਫਾਤਮਾ ਦੀਆਂ ਅੱਖਾਂ 'ਚੋਂ ਖੁਸ਼ੀ ਦੇ ਹੰਝੂ ਵਹਿ ਤੁਰੇ। ਉਹਨੇ ਰੱਬ ਦਾ ਲੱਖ ਲੱਖ ਸ਼ੁਕਰਾਨਾ ਕੀਤਾ। ਰੱਬ ਨੇ ਫਾਤਮਾ ਦੇ ਮੱਥੇ ਤੋਂ ਔਂਤਰੀ ਦਾ ਕਲੰਕ ਧੋ ਦਿੱਤਾ ਸੀ, ਪਰ ਰੱਬ ਤਾਂ ਕੁਝ ਹੋਰ ਹੀ ਖੇਡਾਂ ਸੋਚੀ ਬੈਠਾ ਸੀ ਉਹਨਾਂ ਵਾਸਤੇ। ਲਾਮ 'ਤੇ ਗਏ ਭਾਰਤ ਦੇ ਸਿਪਾਹੀ ਇਟਲੀ, ਫਰਾਂਸ, ਅਫਰੀਕਾ ਤੋਂ ਇਕੱਲੇ ਨਹੀਂ ਸਨ ਮੁੜੇ। ਉਹਨਾਂ ਨਾਲ ਆਈ ਸੀ ਇੱਕ ਬਿਮਾਰੀ। ਇੱਕ ਐਸੀ ਬਿਮਾਰੀ ਜਿਸ ਨੂੰ ਕਿਸੇ ਪਲੇਗ ਕਿਹਾ ਤੇ ਪੰਜਾਬ 'ਚ ਇਹ ਬਿਮਾਰੀ ਪਹਿਲਾਂ ਉੱਨੀ ਸੌ ਅਠਾਰਾਂ 'ਚ ਆਈ ਸੀ, ਜਦੋਂ ਪਹਿਲੀ ਸੰਸਾਰ ਜੰਗ 'ਚੋਂ ਫੌਜੀ ਵਾਪਸ ਪਰਤੇ ਸਨ। ਉਸ ਬਿਮਾਰੀ ਨੂੰ ਪੰਜਾਬ 'ਚ ਨਾਂ ਮਿਲਿਆ ਸੀ ਕੱਤੇ ਦੀ ਬਿਮਾਰੀ, ਕਿਉਂਕਿ ਉਹ ਬਿਮਾਰੀ ਕੱਤੇ ਦੇ ਮਹੀਨੇ ਉੱਨੀ ਸੌ ਅਠਾਰਾਂ 'ਚ ਫੌਜੀਆਂ ਨਾਲ ਆਈ ਸੀ। ਇਸ ਬਿਮਾਰੀ ਨੇ ਪਿੰਡਾਂ ਦੇ ਪਿੰਡ ਤੇ ਘਰਾਂ ਦੇ ਘਰ ਖਾਲੀ ਕਰ ਦਿੱਤੇ। ਲੋਕ ਇੱਕ ਨੂੰ ਫੂਕ ਕੇ ਘਰ ਮੁੜਦੇ ਤਾਂ ਆਉਂਦਿਆਂ ਨੂੰ ਘਰੇ ਦੂਜਾ ਮਰਿਆ ਪਿਆ ਹੁੰਦਾ। ਲੋਕ ਘਰ ਛੱਡ ਕੇ ਬਾਹਰ ਖੇਤਾਂ 'ਚ ਰਹਿਣ ਲੱਗ ਪਏ। ਉੱਨੀ ਸੌ ਪੰਤਾਲੀ 'ਚ ਇਸ ਬਿਮਾਰੀ ਨੇ ਥੋੜ੍ਹਾ ਬਹੁਤ ਰੰਗ ਵਿਖਾਇਆ, ਪਰ ਪਹਿਲੀ ਸੰਸਾਰ ਜੰਗ ਜਿੰਨਾ ਨਹੀਂ। ਆਖਿਰ ਨੂੰ ਇਹ ਬਿਮਾਰੀ ਨੇ ਕਰੀਮੂ ਨੂੰ ਵੀ ਆ ਘੇਰਿਆ। ਜਿਸ ਦਿਨ ਫਾਤਮਾ ਨੇ ਇੱਕ ਧੀ ਨੂੰ ਜਨਮ ਦਿੱਤਾ, ਉਸ ਦਿਨ ਕਰੀਮੂ ਦਾ ਜਨਾਜ਼ਾ ਉੱਠ ਗਿਆ। ਫਾਤਮਾ ਦਾ ਰੋ-ਰੋ ਬੁਰਾ ਹਾਲ ਸੀ। ਇੱਕ ਮਾਸੂਮ ਜਿੰਦ ਕੋਲ ਪਈ ਰੋ ਰਹੀ ਸੀ।
ਪਰੀਆਂ ਵਰਗੀ ਮੋਟੀਆਂ-ਮੋਟੀਆਂ ਅੱਖਾਂ, ਪਰ ਲੋਕਾਂ ਦੀ ਜ਼ਬਾਨ 'ਚ ਇੱਕ ਭੁੱਖੀ ਡੈਣ ਜੋ ਜੰਮਦੀ ਹੀ ਆਪਣੇ ਪਿਓ ਨੂੰ ਖਾ ਗਈ ਸੀ। ਫਾਤਮਾ ਨੂੰ ਮੰਜੇ ਤੋਂ ਚੁੱਕ ਥੱਲੇ ਸੱਥਰ 'ਤੇ ਲੰਮੇ ਪਾ ਦਿੱਤਾ ਗਿਆ। ਜਣੇਪੇ ਦੀਆਂ ਪੀੜਾਂ ਉਹਦੀ ਜਾਨ ਕੱਢ ਰਹੀਆਂ ਸਨ। ਉੱਤੋਂ ਸਿਰ ਦੇ ਸਾਈਂ ਦਾ ਦੁੱਖ ਅੱਖਾਂ 'ਚੋਂ ਘਰਾਲਾਂ ਬਣ ਬਹਿ ਰਿਹਾ ਸੀ। ਦੋ ਬੁੜੀਆਂ ਮੋਢਿਆਂ ਤੋਂ ਫੜ ਕੇ ਫਾਤਮਾ ਨੂੰ ਜਨਾਜ਼ੇ ਨਾਲ ਲੈ ਗਈਆਂ। ਕਰੀਮੋ ਨੂੰ ਪਿੰਡ ਦੇ ਬਾਹਰ-ਬਾਰ ਪਿੰਡ ਦੀ ਸਾਂਝੀ ਜਗ੍ਹਾ ਦਫਨਾ ਦਿੱਤਾ ਗਿਆ, ਜਿੱਥੇ ਪਹਿਲਾਂ ਵੀ ਉਹਦੇ ਵੱਡ ਵਡੇਰਿਆਂ ਦੀਆਂ ਕਬਰਾਂ ਬਣੀਆਂ ਹੋਈਆਂ ਸਨ। ਨਿੱਕੀ ਜਿਹੀ ਜਿੰਦ ਤੇ ਫਾਤਮਾ ਕੱਲੀਆਂ ਰਹਿ ਗਈਆਂ। ਮਹੀਨਾ ਭਰ ਬਚਨ ਕੌਰ ਨੇ ਫਾਤਮਾ ਨੂੰ ਧੀਆਂ ਵਾਂਗ ਸਾਂਭਿਆ। ਹੋਰ ਹੈ ਵੀ ਕੌਣ ਸੀ ਉਸ ਵਿਚਾਰੀ ਦਾ? ਉਸ ਮਾਸੂਮ ਜਿੰਦ ਦਾ ਨਾਂ ਨਸੀਰਾ ਰੱਖਿਆ ਗਿਆ। ਨਿੱਕੀ ਜਿਹੀ ਹਲੇ ਦੋ ਕੁ ਮਹੀਨਿਆਂ ਦੀ ਸੀ ਨਸੀਰਾ, ਜਦੋਂ ਫਾਤਮਾ ਉਹਨੂੰ ਬਚਨ ਕੌਰ ਕੋਲ ਤੇ ਅਰਜਨ ਕੋਲ ਛੱਡ ਲੋਕਾਂ ਦੇ ਘਰ ਵਿਆਹ ਸ਼ਾਦੀਆਂ ਜਾਂ ਕਿਸੇ ਖੁਸ਼ੀ ਗਮੀ 'ਤੇ ਕੰਮ ਕਰਨ ਚਲੀ ਜਾਂਦੀ। ਵਿਆਹ ਵਾਲੇ ਘਰਾਂ 'ਚ ਸ਼ਰਾਬੀਆਂ ਦੀਆਂ ਨਜ਼ਰਾਂ ਉਹਦੇ ਜਿਸਮ ਦਾ ਬਲਾਤਕਾਰ ਕਰਦੀਆਂ ਰਹਿੰਦੀਆਂ। ਸਿਆਣਿਆਂ ਨੇ ਸੱਚ ਹੀ ਤਾਂ ਕਿਹਾ ਹੈ ਕਿ ਰੰਡੀ ਤਾਂ ਰੰਡ ਕੱਟ ਲੈਂਦੀ ਆ, ਪਰ ਲੋਕ ਨਹੀਂ ਕੱਟਣ ਦਿੰਦੇ। ਹਰ ਕੋਈ ਕਿਸੇ ਨਾ ਕਿਸੇ ਬਹਾਨੇ ਫਾਤਮਾ ਨੂੰ ਛੂਹਣ ਦੀ ਕੋਸ਼ਿਸ਼ ਕਰਦਾ। ਉਹਦਾ ਵਿਚਾਰੀ ਦਾ ਰੋਣ ਨਿਕਲ ਜਾਂਦਾ। ਕਦੇ ਕੋਈ ਸ਼ਰਾਬੀ ਭਾਂਡੇ ਚੁੱਕਣ ਗਈ ਦਾ ਹੱਥ ਵੀ ਫੜ ਲੈਂਦਾ, ਕਦੇ ਕੋਈ ਬਾਲਾ ਚੰਬ ਲਿਆ ਉਹਦੀ ਚੁੰਡੀ ਵੀ ਵੱਢ ਦਿੰਦਾ। ਪਰ ਰੱਬ ਨੇ ਵਕਤ ਜੋ ਪਾ ਦਿੱਤਾ ਸੀ, ਦੱਸਦੀ ਵੀ ਤਾਂ ਕਿਹਨੂੰ ਦੱਸਦੀ। ਉੱਦਾਂ ਵੀ ਰੱਬ ਨੇ ਰੰਗ ਰੂਪ ਇੰਨਾ ਦਿੱਤਾ ਸੀ ਜਿੰਨੀ ਮਾੜੀ ਕਿਸਮਤ। ਛੜਿਆਂ ਨੇ ਤਾਂ ਫਾਤਮੇ ਦੇ ਘਰ ਅੱਗੋਂ ਦੀ ਕਈ ਗੇੜੇ ਮਾਰਨੇ ਸ਼ੁਰੂ ਕਰ ਦਿੱਤੇ। ਉਹਦੇ ਅੰਗਾਂ ਦੀਆਂ ਗੱਲਾਂ ਤਾਂ ਘੁੰਡਾਂ ਤੇ ਘੁੰਡ ਚਰਚਾ ਦਾ ਭਖਵਾਂ ਮਸਲਾ ਬਣ ਗਈਆਂ ਸਨ। ਲੋਕ ਗੱਲਾਂ ਕਰਦੇ, ਪੰਜ ਕੁ ਦਿਨ ਪਹਿਲਾਂ ਨੰਬਰਦਾਰਾਂ ਦੇ ਮੁੰਡੇ ਦੀ ਛਟੀ ਨਹੀਂ ਸੀ, ਨੇਰਿਆ ਜਿਹਾ ਘਰ ਹੀ ਸੀ। ਨੰਬਰਦਾਰਨੀ ਮੈਨੂੰ ਕਹਿੰਦੀ, ਜਗਰਾ ਜਾ ਫਾਤਮਾ ਨਾਲ ਜਾ ਕੇ ਰਸੋਈ 'ਚੋਂ ਦਾਲ ਆਲਾ ਦੀਗਾ ਚੁੱਕ ਲਿਆ। ਮੇਰੀ ਤਾਂ ਜਿਵੇਂ ਰੱਬ ਨੇ ਨੇੜੇ ਹੋ ਕੇ ਸੁਣ ਲਈ। ਮੈਂ ਜਾਣ ਕੇ ਟੇਢਾ ਜਿਹਾ ਖਾ ਕੇ ਉਹਦੇ ਉੱਤੇ ਡਿੱਗ ਪਿਆ। ਮੈਂ ਤਾਂ ਫਿਰ ਤਿੰਨ ਦਿਨ ਨਹਾਤਾ ਹੀ ਨਹੀਂ। ਉਹਦੇ ਮੁੜਕੇ ਦੀ ਵਾਸ਼ਨਾ ਹੀ ਆਈ ਗਈ। ਜਦੋਂ ਮਾਸੂਮ ਨਸੀਰਾ ਨੇ ਅੱਗੋਂ ਹੱਸ ਦੇਣਾ, ਉਹਨੂੰ ਸ਼ਰਾਬੀਆਂ ਵੱਲੋਂ ਕੀਤੀਆਂ ਸਾਰੀਆਂ ਹਰਕਤਾਂ ਭੁੱਲ ਜਾਣੀਆਂ। ਜਦੋਂ ਮਾਸੂਮ ਨਸੀਰਾ ਨੇ ਅੱਗੋਂ ਹੱਸ ਦੇਣਾ, ਉਹਨੂੰ ਸ਼ਰਾਬੀਆਂ ਵੱਲੋਂ ਕੀਤੀਆਂ ਸਾਰੀਆਂ ਹਰਕਤਾਂ ਭੁੱਲ ਜਾਣੀਆਂ। ਪਰ ਵਕਤ ਨੂੰ ਸ਼ਾਇਦ ਇਹ ਵੀ ਮਨਜ਼ੂਰ ਨਹੀਂ ਸੀ। ਇੱਕ ਕਲੰਕ ਨਸੀਰਾ ਮੱਥੇ ਸ਼ਾਇਦ ਮਨਜ਼ੂਰ ਨਹੀਂ ਸੀ ਵਿਓ ਮਾਤਾ ਨੂੰ। ਹਲੇ ਤਾਂ ਉਹਨੇ ਮਾਸੂਮ ਛਿੰਦ ਨਾਲ ਖੇਡਣਾ ਸਿਰਫ ਸ਼ੁਰੂ ਕੀਤਾ ਸੀ। ਹਲੇ ਤਾਂ ਖਾਲੀ ਕੁਝ ਕੱਚੇ ਟੈਸਟ ਲਏ ਸੀ, ਵੱਡੇ ਇਮਤਿਹਾਨ ਤਾਂ ਹਲੇ ਬਾਕੀ ਸੀ। ਵਰਲਡ ਵਾਰ ਦੋ ਮੁੱਕਣ ਤੋਂ ਬਾਅਦ ਅੰਗਰੇਜ਼ ਇਸ ਕਦਰ ਡਰ ਗਏ ਸੀ ਕਿ ਕਿਤੇ ਬਾਕੀ ਦੇਸ਼ਾਂ ਦੇ ਕਬਜ਼ੇ ਦੇ ਚੱਕਰ 'ਚ ਇੰਗਲੈਂਡ ਹੀ ਨਾ ਹੱਥੋਂ ਗਵਾ ਬਹੀਏ। ਉਹਨਾਂ ਭਾਰਤ ਛੱਡਣ ਦਾ ਫੈਸਲਾ ਕਰ ਲਿਆ, ਪਰ ਏਸ਼ੀਆ 'ਚ ਸਭ ਤੋਂ ਵੱਡੀਆਂ ਦੋ ਬੰਦਰਗਾਹਾਂ ਮੁੰਬਈ ਤੇ ਕਰਾਚੀ ਵਾਲਾ ਦੇਸ਼ ਭਾਰਤ ਪੂਰੀ ਦੁਨੀਆ ਨੂੰ ਕੰਟਰੋਲ ਕਰ ਸਕਦਾ ਸੀ, ਕਿਉਂਕਿ ਸੋਵੀਅਤ ਯੂਨੀਅਨ ਦਾ ਪੂਰਾ ਸਾਥ ਵੀ ਭਾਰਤ ਨੂੰ ਮਿਲਿਆ ਹੋਇਆ ਸੀ। ਅਮਰੀਕਾ ਉੱਨੀ ਸੌ ਪੰਤਾਲੀ 'ਚ ਹੀ ਇਹ ਫੈਸਲਾ ਕਰ ਚੁੱਕਾ ਸੀ, ਜੇ ਚਾਹੁੰਦੇ ਹੋ ਦੁਨੀਆ 'ਤੇ ਡਾਲਰ ਵਾਲੇ ਦੇਸ਼ ਰਾਜ ਕਰਨ ਤਾਂ ਭਾਰਤ ਦੀਆਂ ਦੋਵੇਂ ਬੰਦਰਗਾਹਾਂ ਵੰਡ ਦਿਓ, ਨਹੀਂ ਵਪਾਰ ਦੇ ਮਾਮਲੇ 'ਚ ਦੁਨੀਆ ਨੂੰ ਏਸ਼ੀਆ ਲੀਡ ਕਰੂਗਾ। ਵੰਡ ਵੀ ਇੱਦਾਂ ਕਰੋ ਕਿ ਇੱਕ ਬੰਦਰਗਾਹ ਵਾਲਾ ਦੇਸ਼ ਅਮਰੀਕਾ ਦੀ ਦੋਸਤੀ ਹੇਠ ਜਾਵੇ, ਸੋਵੀਅਤ ਸੰਘ ਦਾ ਦੁਸ਼ਮਣ ਬਣ ਕੇ। ਪਹਿਲਾਂ ਤੋਂ ਵੱਖਰੇ ਦੇਸ਼ ਦੀ ਚੱਲਦੀ ਮੰਗ ਨੂੰ ਹੋਰ ਹਵਾ ਦੇ ਦਿੱਤੀ ਗਈ। ਕਲਕੱਤੇ ਤੋਂ ਸ਼ੁਰੂ ਹੋਈ ਵੱਢ ਟੁੱਕ ਦੀ ਅੱਗ ਯੂਪੀ ਹੁੰਦੀ ਹੋਈ ਪੰਜਾਬ ਦੇ ਪਿੰਡਾਂ 'ਚ ਆ ਪਹੁੰਚੀ। ਹਿੰਦੂ ਸਿੱਖ ਮੁਸਲਮਾਨਾਂ ਦੇ ਤੇ ਮੁਸਲਮਾਨ ਹਿੰਦੂ ਸਿੱਖਾਂ ਦੇ ਵੈਰੀ ਬਣ ਗਏ। ਇੱਕ ਦੂਜੇ ਦੇ ਘਰਾਂ ਨੂੰ ਅੱਗਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਟੋਲੀਆਂ ਇਕੱਠੀਆਂ ਹੋ ਕੇ ਰਾਤ ਨੂੰ ਇੱਕ ਦੂਜੇ ਦਾ ਘਰ ਘੇਰ ਲੈਂਦੀਆਂ, ਮਰਦਾਂ ਨੂੰ ਮਾਰ ਕੇ ਔਰਤਾਂ ਦੀਆਂ ਇੱਜ਼ਤਾਂ ਲੁੱਟ ਲੈਂਦੀਆਂ। ਜਿਨ੍ਹਾਂ ਦੇ ਵਿਆਹ ਨਹੀਂ ਸਨ ਹੁੰਦੇ, ਉਹਨਾਂ ਧੱਕੇ ਨਾਲ ਚੁੱਕ ਕੇ ਉਹਨਾਂ ਮਾਸੂਮ ਨੂੰ ਘਰ ਵਸਾ ਲੈਣਾ। ਪਰ ਹਲੇ ਤੱਕ ਅਰਜਨ ਸਿਉਂ ਦੇ ਪਿੰਡ ਸੁੱਖ ਸਾਂਦ ਸੀ, ਕੋਈ ਵੀ ਐਸੀ ਮਾੜੀ ਘਟਨਾ ਨਹੀਂ ਸੀ ਵਾਪਰੀ। ਸਵੇਰ ਦਾ ਕੋਈ ਸਾਢੇ ਕੁ ਤਿੰਨ ਵਜੇ ਦਾ ਵਕਤ ਸੀ। ਫਾਤਮਾ ਉੱਠੀ ਤੇ ਦੋਵੇਂ ਹੱਥਾਂ ਦੀਆਂ ਤਲੀਆਂ ਜੋੜ ਅੱਲਾ ਦਾ ਸ਼ੁਕਰਾਨਾ ਕੀਤਾ। ਨਸੀਰਾ ਹਲੇ ਮੰਜੇ 'ਤੇ ਸੁੱਤੀ ਪਈ ਸੀ। ਉਹ ਉਦੋਂ ਮਸਾਂ ਸਾਲ ਕੁ ਦੀ ਹੀ ਸੀ। ਫਾਤਮਾ ਨੇ ਉਹਦਾ ਮੱਥਾ ਚੁੰਮਿਆ। ਉਹ ਮੁੱਠੀਆਂ ਮੀਚ ਕੇ ਸੁੱਤੀ ਹੋਈ ਸੀ, ਜਿਵੇਂ ਕਹਿ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।